ਤੁਸੀਂ ਨਾ ਵੱਡੇ ਸ਼ੋਰੂਮ ਦੇ ਵਿੱਚ ਜਾ ਵੜਿਆ ਕਰੋ। ਜਿਹੜਾ ਸ਼ਹਿਰ ਦਾ ਸਭ ਤੋਂ ਵੱਡਾ ਸ਼ੋਰੂਮ ਆ, ਉਹਦੇ ਵਿੱਚ ਜਾ ਵੜਿਆ ਕਰੋ। ਉੱਥੇ ਜਾ ਕੇ ਜਿਹੜੀ ਚੀਜ਼ ਤੁਸੀਂ ਲੈਣੀ ਹੁੰਦੀ ਆ, ਜਿਵੇਂ ਕਿ ਪੱਖਾ ਲੈਣਾ ਕਿਸੇ ਨੇ, ਕੂਲਰ ਲੈਣਾ ਕਿਸੇ ਨੇ, ਏਸੀ ਲੈਣਾ, ਗਰਮੀਆਂ ਦਾ ਸੀਜ਼ਨ ਆ ਹਨਾ, ਤੇ ਜੇ ਤੁਸੀਂ ਸਰਦੀਆਂ 'ਚ ਚੀਜ਼ਾਂ ਲੈਣੀਆਂ ਵੀ ਜਿਵੇਂ ਆਹ ਹੀਟਰ ਹੂਟਰ ਜੇ ਹੁੰਦੇ ਆ, ਰੂਮ ਹੀਟਰ ਵਗੈਰਾ ਹਨਾ, ਤੇ ਜਾਂ ਜੋ ਵੀ ਘਰ ਦੇ ਸਮਾਨ ਦੀ, ਜਾਂ ਤੁਸੀਂ ਕੋਈ ਵੀ ਚੀਜ਼ ਲੈਣੀ ਹੈ ਯਾਰ, ਸੂਈ ਤੋਂ ਲੈ ਕੇ ਸਲਾਈ ਤੱਕ ਹਨਾ, ਕਾਰ ਤੋਂ ਲੈ ਕੇ ਜਿਵੇਂ ਐਰੋਪਲੇਨ ਤੱਕ, ਕੁਝ ਵੀ ਤੁਸੀਂ ਲੈਣਾ, ਤੇ ਤੁਸੀਂ ਪਤਾ ਕੀ ਕਰਿਆ ਕਰੋ ਵੀ ਜਿਹੜਾ ਸਭ ਤੋਂ ਟੌਪ ਦਾ ਸ਼ੋਰੂਮ ਆ ਤੁਹਾਡੇ, ਠੀਕ ਆ, ਉੱਥੇ ਜਾ ਵੜਿਆ ਕਰੋ। ਉੱਥੇ ਜਾ ਕੇ ਤੁਸੀਂ ਕੱਲੀ ਕੱਲੀ ਚੀਜ਼ ਨੂੰ ਪਸੰਦ ਕਰਿਆ ਕਰੋ। ਵੀ ਜਿਵੇਂ ਪੱਖੇ ਦੀਆਂ ਅਗਲੇ ਕੋਲੇ ਦਸ ਚੀਜ਼ਾਂ ਪਈਆਂ ਹੁੰਦੀਆਂ, ਅੱਡ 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 ਤਰ੍ਹਾਂ ਦੇ ਪੱਖੇ ਹਨਾ, ਵੈਰਾਈਟੀ ਜ਼ਿਆਦਾ ਹੁੰਦੀ ਹੈ ਉੱਥੇ। ਕੂਲਰ ਲੈਣਾ, ਦਸ ਕੂਲਰ ਪਏ ਹੁੰਦੇ ਅੱਡੋ ਅੱਡ ਕੰਪਨੀਆਂ ਦੇ ਹਨਾ, ਅੱਡੋ ਅੱਡ ਰੰਗ, ਅੱਡੋ ਅੱਡ ਚਹਿਲਦੇ ਐ ਚਮਕਦਾਰ, ਜਦੋਂ ਜਿਹੜੀ ਚੀਜ਼ ਤੁਹਾਨੂੰ ਦਿਲ ਨੂੰ ਭਾਉਂਦੀ ਹੁੰਦੀ ਹੈ, ਹਰ ਇੱਕ ਚੀਜ਼ ਹੁੰਦੀ ਹੈ ਅਗਲੇ ਕੋਲੇ, ਠੀਕ ਆ। ਉੱਥੋਂ ਤੁਸੀਂ ਉਹ ਚੀਜ਼ ਪਸੰਦ ਕਰ ਲਈ, ਉਹਦਾ ਰੇਟ ਪੁੱਛ ਲਓ ਅਗਲੇ ਨੂੰ ਬਈ ਵੀ ਆਹ ਚੀਜ਼ ਮੈਨੂੰ ਪਸੰਦ ਆ, ਵੀ ਆਹ ਮੋਬਾਈਲ ਮੈਂ ਤਾਂ ਬਈ ਆਹੀ ਲੈਣਾ, ਫਲੈਪ ਜਿਹੜਾ ਹੁੰਦਾ ਫਲੈਪ ਵਾਲੇ ਚੱਲੇ ਨਾ ਅੱਜ ਕੱਲ੍ਹ, ਵੀ ਆਹ ਫਲੈਪ ਵਾਲਾ ਮੋਬਾਈਲ ਮੈਂ ਨਾ ਪਸੰਦ ਆ ਗਿਆ ਮੈਨੂੰ ਤੇ ਆਹੀ ਰੰਗ ਆ, ਤੇ ਉਹਨੂੰ ਕਹਿੰਦੇ ਵੀ ਬਈ ਇਹਦਾ ਰੇਟ ਦੱਸ ਦੇ। ਅਗਲਾ ਕਹਿ ਦੂਗਾ ਵੀ ਬਈ ਐਸ ਪਰਸ ਦਾ ਨਾ, ਜਿਹੜਾ ਤੁਸੀਂ ਆਹ ਲੇਡੀਜ਼ ਪਰਸ ਲੈ ਰਹੇ ਹੋ, ਇਹਦਾ ਆਹ ਰੇਟ ਆ, ਠੀਕ ਆ, ਐਸ ਕੰਪਨੀ ਦਾ ਇਹ। ਫਿਰ ਤੁਸੀਂ ਬਈ ਬਾਹਰ ਆ ਜਾਇਆ ਕਰੋ ਏਸੀ ਚੋਂ, ਅੰਦਰ ਏਸੀ ਲੱਗਿਆ ਹੁੰਦਾ ਨਾ। ਅਗਲੀ ਜਿਹੜੀ ਗੱਲ ਆ ਉਹ ਪੂਰੀ ਘੈਂਟ ਆ। ਵੀਡੀਓ ਸ਼ੇਅਰ ਕਰ ਦਿਓ, ਫੋਲੋ ਕਰ ਲਓ ਸਾਨੂੰ ਤੇ ਲਾਈਕ ਕਮੈਂਟ ਆਪਦੀ ਤੁਸੀਂ ਕਰਕੇ ਜਾਣਾ, ਠੀਕ ਆ। ਕੰਮ ਦੀ ਗੱਲ ਹੀ ਦੱਸਣ ਲੱਗਿਆ ਤੁਹਾਨੂੰ। ਤੇ ਉਹ ਸਾਰਾ ਕੁਝ ਪਤਾ ਕਰਕੇ ਨਾ ਬਾਹਰ ਆ ਜਿਓ। ਬਾਹਰ ਆ ਕੇ ਕੀ ਕਰਨਾ, ਤੁਸੀਂ ਮੋਟਰਸਾਈਕਲ ਚੱਕਣਾ ਤੇ ਆਪਦੇ ਸ਼ਹਿਰ ਦੀ ਜਿਹੜੀ ਸਭ ਤੋਂ ਜਿਹੜੀ ਤੁਹਾਨੂੰ ਐਂ ਲੱਗਦਾ ਵੀ ਆਹ ਤਾਂ ਗਰੀਬ ਜਿਹਾ, ਇਹਦੇ ਕੋਲ ਹੀ ਗਾਹਕ ਨਹੀਂ ਜਾਂਦਾ ਕੋਈ, ਜਮਾਂ ਹੀ ਦੇਸੀ ਜਿਹੀ ਦੁਕਾਨ ਲੱਗੇ ਜਿਹੜੀ ਤੁਹਾਨੂੰ ਹਨਾ। ਮੰਨ ਲਓ ਤੁਸੀਂ ਕੋਈ ਪੱਖਾ ਲੈਣਾ, ਆਪਾਂ ਇੱਕ ਚੀਜ਼ ਦੀ ਗੱਲ ਕਰਦੇ ਹਾਂ, ਤੇ ਤੁਸੀਂ ਨਾ ਵੱਡੇ ਸ਼ੋਰੂਮ 'ਚ ਵੇਖ ਲਿਆ ਸਾਰਾ ਕੁਝ, ਕਲਰ, ਵੈਰਾਈਟੀ, ਕੰਪਨੀ, ਰੰਗ, ਸਾਰਾ ਕੁਝ ਪਸੰਦ ਕਰ ਲਿਆ, ਠੀਕ ਆ। ਉੱਥੋਂ ਤੁਸੀਂ ਚੱਲ ਪੈਣਾ ਤੇ ਆ ਕੇ ਕਿਸੇ ਲਾਉਣੀ ਆ ਜਮਾਂ ਦੇਸੀ ਜਿਹੀ ਦੁਕਾਨ ਤੇ, ਜਿਹਦੇ ਵਿਚਾਰੇ ਦੇ ਮਸਾਂ ਹੀ ਕੋਈ ਭੁੱਲਿਆ ਚੁੱਕਿਆ ਸਾਲ ਛੇ ਮਹੀਨੇ ਤੇ ਇੱਕ ਅੱਧਾ ਗਾਹਕ ਆਉਂਦਾ ਹੁੰਦਾ। ਉਹੋ ਜਿਹੀ ਦੁਕਾਨ ਤੇ ਆ ਕੇ ਨਾ ਤੁਸੀਂ ਉਹ ਭਾਈ ਨੂੰ ਕਹਿਣਾ ਵੀ ਬਈ ਵੀ ਆਹ ਵਾਲਾ ਪੱਖਾ ਦੇ ਦੇ, ਐਸ ਕੰਪਨੀ ਦਾ ਦੇ ਦੇ, ਤੇ ਆਹ ਰੇਟ ਫਲਾਨੇ ਆਹ ਰੇਟ ਲਾਉਂਦੇ ਆ, ਤੇ ਤੂੰ ਦੱਸ ਕੀ ਰੇਟ ਲਾਉਣਾ, ਠੀਕ ਆ। ਇਹਦੇ 'ਚ ਤੁਹਾਡਾ ਕੀ ਫਾਇਦਾ? ਨਾਲੇ ਤਾਂ ਤੁਹਾਨੂੰ ਉਹ ਦੁਕਾਨ ਵਾਲਾ ਘੱਟ ਰੇਟ ਦੇ ਵਿੱਚ ਦੇਊਗਾ, ਠੀਕ ਆ। ਨਾਲੇ ਤਾਂ ਉਹ ਛੋਟੀ ਜਿਹੜਾ ਛੋਟਾ ਦੁਕਾਨਦਾਰ ਆ ਵਿਚਾਰਾ, ਉਹਦਾ ਫਾਇਦਾ ਹੋ ਗਿਆ, ਉਹਦੇ ਉਹਨੂੰ ਗਾਹਕ ਮਿਲ ਗਿਆ, ਠੀਕ ਆ। ਤੁਹਾਡਾ ਫਾਇਦਾ ਹੋ ਗਿਆ ਵੀ ਜਿਹੜੇ ਤੁਹਾਡੇ ਉੱਥੇ ਪੰਜ ਚਾਰ ਸੌ ਵੱਧ ਲਫਰਾ ਲੈਣਾ ਸੀਗਾ, ਲੁੱਟ ਹੋਣੀ ਸੀ ਤੁਹਾਡੀ, ਉਧਰੋਂ ਉਹ ਪੰਜ ਸੌ ਬਚ ਗਿਆ ਤੁਹਾਡਾ, ਤੇ ਇੱਧਰ ਵਿਚਾਰੇ ਕੋਲ ਚੱਲ ਇਹਨੂੰ ਗਾਹਕ ਮਿਲ ਗਿਆ, ਤੁਹਾਨੂੰ ਸਸਤੀ ਚੀਜ਼ ਮਿਲ ਗਈ, ਠੀਕ ਹੈ। ਤੇ ਜਿਹੜੇ ਤਾਂ ਹੈਗੇ ਆ ਵਿਚਾਰੇ ਕਬੀਲਦਾਰ, ਉਹਨਾਂ ਨੂੰ ਤਾਂ ਗੱਲ ਆ ਗਈ ਫਿੱਟ, ਤੇ ਜਿਹੜੇ ਹੈਗੇ ਆ ਫੁਕਰੇ, ਉਹਨਾਂ ਵਾਸਤੇ ਵੀ ਖੜ ਜੋ ਖੜ ਜੋ, ਤੁਹਾਡੇ ਵਾਸਤੇ ਵੀ ਹੈਗਾ ਆਪਣੇ ਕੋਲ ਗੱਲ ਇੱਕ। ਤੁਸੀਂ ਪਤਾ ਕੀ ਕਰਨਾ ਬਾਈ, ਤੁਸੀਂ ਉੱਥੇ ਜਾ ਕੇ, ਠੀਕ ਆ, ਸਾਰਾ ਆਪਦਾ ਨਿਗਾਹ ਨੂਗਾ ਮਾਰ ਕੇ ਤੇ ਅਗਲੇ ਨੂੰ ਜਾ ਕੇ ਨਾ ਐਂ ਕਹਿਣਾ ਵੀ ਬਾਈ ਆਹ ਪੱਖੇ ਦਾ ਰੇਟ ਦੱਸ ਦੇ, ਇਸ ਤਾਂ ਰੇਟ ਹੀ ਪੁੱਛਣਾ ਇਕੱਲਾ। ਮਤਲਬ ਕਿ ਤੁਸੀਂ ਤਾਂ ਫੁਕਰੇ ਹੋ, ਤੁਸੀਂ ਤਾਂ ਉੱਥੇ ਚੀਜ਼ ਲੈਣੀ ਹੁੰਦੀ ਹੈ ਜਿੱਥੋਂ ਤੁਹਾਨੂੰ ਏਸੀ ਲੱਗਿਆ, ਵੱਡਾ ਮਾਲ ਹੋਵੇ, ਵੱਡਾ ਸ਼ੋਰੂਮ ਹੋਵੇ, ਹਨਾ। ਤੁਸੀਂ ਉੱਥੇ ਕੀ ਕਰਨਾ, ਉੱਥੇ ਐਂ ਨਹੀਂ ਕਹਿਣਾ ਵੀ ਬਈ ਅਸੀਂ ਆਹ ਪੱਖਾ ਜਾਂ ਕੂਲਰ ਲੈਣ ਆਏ ਆ ਜਾਂ ਮੋਬਾਈਲ ਲੈਣ ਆਏ ਆ। ਤੁਸੀਂ ਉੱਥੇ ਐਂ ਕਹਿਣਾ ਵੀ ਬਈ ਅਸੀਂ ਤਾਂ ਇਹਦਾ ਇਕੱਲਾ ਰੇਟ ਪੁੱਛਣ ਆਏ ਆ। ਬਸ ਇਹ ਫਾਰਮੂਲਾ ਹੀ ਆ। ਤੁਸੀਂ ਇਹ ਇਹ ਗੱਲ ਕਰਕੇ ਦੇਖਿਓ ਤੇ ਦੁਕਾਨਦਾਰ ਹਮੇਸ਼ਾ ਤੁਹਾਨੂੰ ਵੱਡੀ ਦੁਕਾਨ ਵਾਲਾ ਵੀ ਘੱਟ ਰੇਟ ਦੱਸੂਗਾ। ਉਹਨੂੰ ਪਤਾ ਹੁੰਦਾ ਵੀ ਇਹਦਾ ਰੇਟ ਪੁੱਛ ਕੇ ਮੁੜਨ ਵਾਲਾ ਵੀ ਇਹਨੇ ਕਿਹੜਾ ਚੀਜ਼ ਲੈਣੀ ਆ, ਤੇ ਅਗਲਾ ਕਹਿ ਦਿੰਦਾ ਵੀ ਚੱਲ ਇਹਨੂੰ ਘੱਟ ਦੱਸ ਦਿਓ ਵੀ ਐਵੇਂ ਪਾਸੇ ਨਾ ਜਾਊਗਾ ਕਿਤੇ ਤੇ ਸਾਥੋਂ ਲੈ ਲਊਗਾ, ਠੀਕ ਆ। ਨਾਲੇ ਤਾਂ ਤੁਸੀਂ ਵੱਡੀ ਦੁਕਾਨ ਤੋਂ ਚੀਜ਼ ਲੈ ਲਓਗੇ, ਨਾਲੇ ਸਸਤੀ ਲੈ ਲਓਗੇ, ਠੀਕ ਆ। ਇਹ ਦੋ ਫਾਰਮੂਲੇ ਦੱਸਿਆ ਤੁਹਾਨੂੰ ਵੀ ਜਿਹੜੇ ਕਬੀਲਦਾਰਾਂ ਵਾਲਾ ਫਾਰਮੂਲਾ ਵਰਤਣਾ ਤਾਂ ਉਹ ਵਰਤ ਲਿਆ ਕਰੋ, ਜੇ ਤੁਸੀਂ ਫੁਕਰਿਆਂ ਵਾਲਾ ਫਾਰਮੂਲਾ ਵਰਤਣਾ ਤਾਂ ਆਹ ਵਰਤ ਲਿਆ ਕਰੋ। ਤੇ ਹੈ ਜਿਵੇਂ ਕਹਿੰਦੇ ਹੁੰਦੇ ਆਪਦੀ ਮਰਜ਼ੀ ਆਪਦੀ ਚੋਇਸ। ਜਿਨ੍ਹਾਂ ਜਿਨ੍ਹਾਂ ਨੂੰ ਮੇਰੀ ਗੱਲ 'ਚ ਦਮ ਲੱਗਿਆ ਉਹ ਵੀਡੀਓ ਸ਼ੇਅਰ ਕਰ ਦਿਓ, ਨਹੀਂ ਤਾਂ ਕੋਈ ਚੱਕਰ ਨਹੀਂਗਾ, ਤੁਹਾਡੇ ਸ਼ੇਅਰ ਪਿੱਛੇ ਸਾਡੀ ਵੀਡੀਓ ਨਹੀਂ ਰੁਕਦੀ, ਠੀਕ ਆ। ਮੇਰਾ ਨਾਮ ਆ ਹਰਵਿੰਦਰ ਸਿੰਘ ਸੇਖੋਂ, ਸ਼ਹਿਰ ਸਾਡਾ ਜੈਤੋ ਆ, ਜ਼ਿਲ੍ਹਾ ਫਰੀਦਕੋਟ ਆ, ਪੰਜਾਬ। ਇਹ ਨਾ ਮੈਂ ਤਾਂ ਦੱਸਣ ਲੱਗਿਆ ਆਪਦੇ ਬਾਰੇ ਕਿਉਂਕਿ ਨਾ ਜਿਹੜੇ ਯਾਰ ਦੋਸਤ ਬਣਦੇ ਆ ਹਨਾ ਸੋਸ਼ਲ ਮੀਡੀਆ ਤੋਂ, ਤੇ ਉਹ ਨਾ ਪੁੱਛਦੇ ਹੁੰਦੇ ਆ ਵੀ ਬਈ ਤੁਸੀਂ ਕਿੱਥੋਂ ਬੋਲਦੇ ਹੋ, ਤੁਹਾਡੀਆਂ ਗੱਲਾਂ ਸਾਨੂੰ ਵਧੀਆ ਲੱਗਦੀਆਂ, ਤੁਹਾਡੇ ਵਿਚਾਰ ਠੀਕ ਲੱਗਦੇ ਆ ਹਨਾ, ਤੇ ਉਹ ਪੁੱਛਦੇ ਹੁੰਦੇ ਆ, ਤਾਂ ਕਰਕੇ ਅਸੀਂ ਆਪਦੇ ਬਾਰੇ ਦੱਸਿਆ ਤੁਹਾਨੂੰ ਵੀ ਅਸੀਂ ਭਾਈ ਜੈਤੋ ਤੋਂ ਰਹਿੰਦੇ ਹਾਂ, ਗੰਗਸਰ ਜੈਤੋ, ਜਿਹੜਾ ਤੁਸੀਂ ਕਿਤਾਬਾਂ 'ਚ ਪੜ੍ਹਿਆ ਹੋਊਗਾ, ਜੈਤੋ ਦਾ ਮੋਰਚਾ ਸਾਡੇ ਹੀ ਲੱਗਿਆ ਸੀ ਬਾਈ। ਦਸਮ ਪਿਤਾ ਨਾ ਆਪਣੇ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਜੈਤੋ, ਜ਼ਿਲ੍ਹਾ ਫਰੀਦਕੋਟ ਆ ਸਾਡਾ ਤੇ ਸਟੇਟ ਸਾਡੀ ਪੰਜਾਬ ਆ, ਭਾਰਤ ਦੇ ਵਾਸੀ ਆ ਕੇਰਾਂ ਤਾਂ। ਧੰਨਵਾਦ ਜੀ।